ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਬੋਲਦੇ ਹਾਂ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ। ਤੇ ਕਿਸੇ ਭੈਣ ਭਰਾ ਨੇ ਕੱਪੜੇ ਲੈਣੇ ਹੋਣ ਤਾਂ ਸਾਡੇ ਨਾਲ ਸੰਪਰਕ ਕਰਿਆ ਕਰੋ ਤੇ ਆਉਣ ਤੋਂ ਪਹਿਲਾਂ ਥੋੜ੍ਹਾ ਫੋਨ ਕਰਕੇ ਪੁੱਛ ਲਿਆ ਕਰੋ, ਕਈ ਵਾਰੀ ਅਸੀਂ ਘਰੇ ਨਹੀਂ ਹੁੰਦੇ। ਤੇ ਆਪਾਂ ਜਿਹੜੇ ਅੱਜ ਵੀਡੀਓ ਲੈ ਕੇ ਆਏ ਹਾਂ, ਕੱਟ ਪੀਸਾਂ ਦੀ ਲੈ ਕੇ ਆਏ ਹਾਂ। ਇਹ ਕੱਟ ਪੀਸ ਰਹਿਣਗੇ ਬ੍ਰਾਂਡ ਦੇ ਤੇ ਦੋ ਸੌ ਪੰਜਾਹ ਰੁਪਏ ਦੀ ਸ਼ਰਟ ਲੱਗੂਗੀ। ਤੇ ਬਾਕੀ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰੋ। ਅੱਜ ਜਿਹੜੇ ਆਪਾਂ ਕੱਟ ਪੀਸ ਲੈ ਕੇ ਆਏ ਆ ਜੀ, ਇਹ ਬ੍ਰਾਂਡ ਦੇ ਆ ਜੀ, ਵੀ ਐਲ ਐਮ ਦੇ ਆ, ਵਿੱਚ ਹੀ ਏ ਕੇ ਦੇ ਆ, ਸਾਰੇ ਬ੍ਰਾਂਡ ਦੇ ਮਿਲਣਗੇ ਵਧੀਆ। ਇਹ ਖਰਾਬ ਨਹੀਂ ਹੁੰਦੇ, ਇਹਨਾਂ ਦਾ ਰੰਗ ਨਹੀਂ ਉਤਰਦਾ, ਕੁਛ ਨਹੀਂ ਹੁੰਦਾ। ਆ ਗਿਆ ਜੀ ਆਪਣਾ ਪਹਿਲਾ ਕੱਟ ਪੀਸ ਤੇ ਇਹਦੇ ਨਾਲ ਦੇ ਮਿਲਣਗੇ ਜੀ ਆਪਾਂ ਨੂੰ ਦੋ ਕੱਟ ਪੀਸ, ਇਹ ਦੋ ਲੈ ਸਕਦੇ। ਅਗਲਾ ਆ ਗਿਆ ਜੀ ਕੱਟ ਪੀਸ, ਸਾਰੇ ਬਕਾਇਦਾ ਮੋਹਰਾਂ ਲੱਗੀਆਂ ਜੀ ਵੀ ਐਲ ਐਮ ਦੀਆਂ। ਕੱਪੜਾ ਇਹ ਫਿੱਟਦਾ ਨਹੀਂ, ਖਰਾਬ ਨਹੀਂ ਹੁੰਦਾ, ਆਪਣੀ ਜ਼ਿੰਮੇਵਾਰੀ ਹੈ। ਇਹ ਵੀ ਦੋ ਕੱਟ ਪੀਸ ਹੈ ਇੱਕੋ ਜਿਹੇ। ਬਾਕੀ ਆ ਗਿਆ ਜੀ ਆ ਦੋ ਸੌ ਪੰਜਾਹ ਰੁਪਏ ਦੀ ਸ਼ਰਟ ਰਹੂਗੀ ਜੀ। ਇਹ ਪਿਸਤਾ ਜਿਹਾ ਸਾਈਡ ਆ ਜੀ, ਸਾਰੇ ਤੁਸੀਂ ਦੇਖ ਰਹੇ ਹੋ ਮੋਹਰਾਂ ਲੱਗੀਆਂ ਤੇ ਇਹਦੇ ਨਾਲ ਆਹ ਬਾਟਮ ਚੱਲਦੀ ਹੈ ਜੀ। ਜੇ ਤੁਸੀਂ ਸ਼ਰਟ ਲੈਣੀ ਆ ਢਾਈ ਸੌ ਦੀ, ਜੇ ਤੁਸੀਂ ਬਾਟਮ ਦੇ ਨਾਲ ਲੈਣਾ ਤਾਂ ਪੰਜ ਸੌ ਰੁਪਈਆ ਜੀ। ਆ ਬਾਟਮ ਲੱਗੀ ਲਗਾਈ ਲੈਣਾ ਤਾਂ ਪੰਜ ਸੌ। ਅਗਲਾ ਆ ਗਿਆ ਜੀ ਪਿਸਤਾ ਸ਼ੇਡ ਤੇ ਬਰੀਕ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ। ਇਹਦੇ ਨਾਲ ਇਹ ਸਲਵਾਰ ਹੈ ਜੀ, ਸਲਵਾਰ ਸਮੇਤ ਪੰਜ ਸੌ ਦਾ ਤੇ ਨਹੀਂ ਢਾਈ ਸੌ ਦੀ ਸ਼ਰਟ ਹੈ ਜੀ। ਅਗਲਾ ਆ ਗਿਆ ਜੀ ਇਹ ਕਲਰ, ਇਹਦੇ ਨਾਲ ਚੱਲੂਗੀ ਜੀ ਆਹ ਵਾਲੀ ਬਾਟਮ, ਓਨਲੀ ਪੰਜ ਸੌ ਦਾ ਬਣ ਜੂਗਾ ਜੀ। ਕੱਲੀ ਸ਼ਰਟ ਢਾਈ ਸੌ ਦੀ ਹੈ, ਬਾਰ-ਬਾਰ ਰਿਪੀਟ ਕਰ ਰਹੀ ਹਾਂ ਮੈਂ। ਇਹ ਆ ਗਈ ਰੈੱਡ ਜੀ, ਇਹਦੇ ਨਾਲ ਚੱਲੂ ਇਹ ਵਾਲਾ ਜੀ। ਸਿਰਫ ਪੰਜ ਸੌ 'ਚ ਸੂਟ ਬਣ ਜੂਗਾ, ਕੱਲੀ ਸ਼ਰਟ ਢਾਈ ਸੌ 'ਚ। ਅੱਗੇ ਆ ਗਿਆ ਜੀ ਇਹ ਵਾਲਾ, ਆ ਦੇਖੋ ਜੀ ਇਹ ਆ ਗਿਆ ਜੀ। ਆ ਦੇਖੋ ਜੀ ਮੋਹਰਾਂ ਪੱਕੀਆਂ ਬ੍ਰਾਂਡ ਦੇ ਉਹ ਹੈ, ਇਹਦੇ ਨਾਲ ਵੀ ਇਹ ਚੱਲੂਗੀ ਜੀ। ਆਹ ਵੀ ਚੱਲ ਸਕਦੀ ਹੈ, ਆਹ ਜ਼ਿਆਦਾ ਚੱਲਦੀ ਹੈ, ਆਹ ਜ਼ਿਆਦਾ ਚੱਲਦੀ ਹੈ ਜੀ ਇਹਦੇ ਨਾਲ। ਆਹ ਦੇਖੋ, ਕਿਉਂਕਿ ਜੇ ਹਰਾ ਜਿਹਾ ਰੰਗ ਹੈ ਇਹ ਜ਼ਿਆਦਾ ਚੱਲ ਰਹੀ ਹੈ। ਪੰਜ ਸੌ 'ਚ ਸੂਟ ਪਊਗਾ ਜੀ। ਇਹਦੇ ਨਾਲ ਤਾਂ ਨਹੀਂ ਚੱਲਦੀ, ਚੱਲਦੀ ਨਹੀਂ ਨਾ। ਇਹ ਆ ਗਈਆਂ ਜੀ ਕੱਲੀਆਂ ਸ਼ਰਟਾਂ, ਇਹ ਤਾਂ ਨਹੀਂ ਚੱਲਦੀ, ਨੋ ਹਨਾ। ਇਹ ਆ ਗਈ ਜੀ ਕੱਲੀ ਸ਼ਰਟ ਸਿਰਫ ਢਾਈ ਸੌ ਦੀ।
ਫਿਰ ਆ ਗਈ ਜੀ ਆਹ ਵਾਲੀ ਸ਼ਰਟ, ਓਨਲੀ ਢਾਈ ਸੌ ਦੀ, ਸਿਰਫ ਤੇ ਸਿਰਫ ਢਾਈ ਸੌ ਦੀ। ਫਿਰ ਆ ਗਈ ਜੀ ਡੱਬੀਆਂ ਵਾਲੀ ਬਹੁਤ ਸੋਹਣੀ ਪੈਰਟ ਕਲਰ ਦੀ ਬ੍ਰਾਂਡਡ, ਇਹ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। ਆਹ ਦੇਖੋ, ਦੋ ਪੀਸ, ਬਹੁਤ ਸੋਹਣਾ ਸੂਟ ਬਣੂਗਾ। ਬ੍ਰਾਂਡ ਦੇ ਬ੍ਰਾਂਡ ਦੇ ਪੀਸ ਹੈ ਜੀ, ਇਹ ਖਰਾਬ ਨਹੀਂ ਹੁੰਦੇ। ਆ ਗਈ ਇੱਦਾਂ ਦੀ ਯੈਲੋ ਜੀ, ਇਹਦੇ ਨਾਲ ਆਹ ਬਾਟਮ ਹੈ ਜੀ। ਪੰਜ ਸੌ ਦਾ ਬਣ ਜਾਂਦਾ ਜੀ ਇਹ ਸੂਟ ਵਿਦ ਸਲਵਾਰ ਨਾਲ, ਕੱਲੀ ਸ਼ਰਟ ਢਾਈ ਸੌ ਦੀ ਹੈ। ਬ੍ਰਾਂਡ ਦੇ ਪੀਸ ਹੈ ਜੀ, ਬਾਰ-ਬਾਰ ਬੋਲ ਰਹੀ ਹਾਂ ਵੀਡੀਓ 'ਚ। ਆ ਲਓ ਜੀ, ਇਹਦੇ ਨਾਲ ਆ ਪਿੰਕ ਚੱਲਦੀ ਹੈ ਜੀ, ਆ light pink, light peach sorry. ਇਹ ਆ ਗਏ ਜੀ, ਸਾਰੇ ਬ੍ਰਾਂਡ ਦੇ ਪੀਸ ਹੈ ਜੀ, ਬਹੁਤ ਵਧੀਆ। ਨਾ ਦੇਖੋ ਜੀ, ਇਹਦੇ ਨਾਲ ਆ ਚੱਲਦੀ ਹੈ। ਆ ਲਓ ਜੀ, ਇਹ ਗ੍ਰੀਨ ਸਲਵਾਰ ਨਾਲ ਵੀ ਚੱਲ ਜੂ। ਆਹ ਸਿੰਗਲ ਪੀਸ ਰਹਿ ਗਿਆ ਜੀ, ਵਿਕ ਚੁੱਕਿਆ ਇਦਾਂ ਹੀ ਪਲੈਨ ਜਾਂ ਮੰਨ ਲਓ ਕਿਸੇ ਕੋਲੇ ਕੋਈ ਸਲਵਾਰ ਪਈ ਇਹਦੇ ਨਾਲ ਦੀ। ਆਹ ਦੇਖੋ ਜੀ, ਆਹ ਬਲੈਕ ਸਲਵਾਰ ਨਾਲ ਵੀ ਚੱਲੂਗਾ ਜੀ। ਸਿਰਫ ਢਾਈ ਸੌ ਰੁਪਏ ਦੀ ਸ਼ਰਟ ਆ ਗਿਆ ਜੀ। ਇਹਦੇ ਵਿੱਚ ਇਹਦੇ ਨਾਲ ਦੇ ਫੁੱਲ ਤਾਂ ਹੈਗੇ ਜੀ ਫਿੱਕੇ ਜੇ, ਅਗਰ ਤੁਸੀਂ ਚਲਾਉਣਾ ਚਾਹੋ ਤਾਂ। ਆ ਗਿਆ ਜੀ ਮੌਸ ਬਲੈਕ, ਆ ਗਿਆ ਜੀ ਸਕਿਨ ਕਲਰ ਦੀ ਸ਼ਰਟ, ਬਹੁਤ ਵਧੀਆ। ਇਹ ਸੱਤ ਅੱਠ ਸੌ ਵਾਲੇ ਸੂਟਾਂ 'ਚੋਂ ਬ੍ਰਾਂਡਾਂ 'ਚੋਂ ਬਚੇ ਹੋਏ ਪੀਸ ਹੈ ਜੀ। ਆਹ ਦੇਖੋ, ਆ ਗਿਆ ਜੀ ਰਾਇਲ ਬਲੂ, ਆ ਗਿਆ ਜੀ ਪਿਸਤਾ ਜਿਹਾ ਕਲਰ ਇਹ ਵਾਲਾ। ਆਹ ਯੈਲੋ ਸਲਵਾਰ ਨਾਲ ਵੀ ਚੱਲ ਸਕਦਾ ਜੀ। ਕੀ ਆ ਗਿਆ ਜੀ, ਕੱਟ ਪੀਸ ਹੈ ਜੀ, ਬਹੁਤ ਸੋਹਣੇ, ਬਹੁਤ ਵਧੀਆ। ਆ ਗਿਆ ਜੀ, ਇਹ ਕਰੀਮ ਕਲਰ ਸਲਵਾਰ ਨਾਲ ਵੀ ਪੈ ਸਕਦਾ। ਆ ਇਹਦੇ ਨਾਲ ਵੈਸੇ ਚੱਲ ਸਕਦਾ, ਆਹ ਲਾਈਟ ਇਹਦੇ ਨਾਲ ਚੱਲ ਜੂ। ਆ ਲਓ ਜੀ, ਸਿਰਫ ਢਾਈ ਢਾਈ ਸੌ ਦੇ ਬ੍ਰਾਂਡਡ ਪੀਸ, ਬ੍ਰਾਂਡ ਦੇ ਹੈ ਜੀ।
ਆ ਗਿਆ ਜੀ ਪਿਸਤਾ ਸ਼ੇਡ। ਬ੍ਰਾਂਡ ਦੇ ਪੀਸਾਂ 'ਚੋਂ ਬਚੇ ਹੋਏ ਸੂਟ। ਆ ਦੇਖੋ ਜੀ, ਹੂੰ ਹੂੰ ਇਹਦੇ ਨਾਲ ਨਹੀਂ ਚੱਲਦਾ। ਆ ਗਿਆ ਜੀ, ਢਾਈ ਸੌ ਦੀ ਸ਼ਰਟ ਹੋਊਗੀ ਜੀ, ਢਾਈ ਮੀਟਰ ਦੀ ਕੱਟ। ਆ ਗਿਆ ਜੀ ਗਾਜਰੀ ਜਿਹਾ ਕਲਰ। ਆ ਗਿਆ ਜੀ ਇਦਾਂ ਦਾ ਹੀ ਪੈਰਟ ਜਿਹਾ ਕਲਰ। ਆ ਗਿਆ ਜੀ, ਇਹ ਬਲੈਕ ਸਲਵਾਰ ਨਾਲ ਵੀ ਚੱਲੂ। ਆ ਗਿਆ ਜੀ, ਆ ਗਿਆ ਜੀ ਮਸਟਰਡ, B L M brand ਦੇ ਪੀਸ ਹੈ ਜੀ ਸਾਰੇ। ਆ ਗਿਆ ਜੀ ਮਹਿੰਦੀ ਰੰਗਾ ਜਿਹਾ, ਇਹਦੇ ਨਾਲ ਸਲਵਾਰ ਚੱਲ ਸਕਦੀ ਹੈ। ਆ ਵੀ ਲਾਈਟ ਜਿਹਾ ਆ ਗਿਆ ਜੀ, ਕਰੀਮ ਕਲਰ ਸਲਵਾਰ ਨਾਲ ਚੱਲੂ। ਆ ਵੀ ਚੱਲ ਸਕਦਾ ਇਹਦੇ ਨਾਲ, ਹਨਾ? ਆਹ ਚੱਲ ਗਿਆ ਜੀ ਇਹਦੇ ਨਾਲ। ਆਹ ਬਹੁਤ ਸੋਹਣਾ ਚੱਲਿਆ ਗ੍ਰੇ ਨਾਲ ਆਹ ਵਾਲੀ ਚੀਜ਼। ਕੱਪੜਾ ਬਹੁਤ ਸੋਹਣਾ ਦਾ, ਬ੍ਰਾਂਡ ਦੇ ਪੀਸ ਹੈ ਜੀ ਸਾਰੇ। ਆਹ ਦੇਖੋ ਜੀ, ਬਹੁਤ ਸੋਹਣਾ ਪੀਸ ਹੈ ਜੀ। ਇਹ ਦੇਖੋ, ਆ ਗਿਆ ਜੀ, ਢਾਈ ਢਾਈ ਦੀ ਕੱਟ ਹੈ ਜੀ। ਆ ਤੁਸੀਂ ਪਰਪਲ ਨਾਲ ਵੀ ਪਾ ਸਕਦੇ ਹੋ, ਲਾਈਟ ਪਰਪਲ ਨਾਲ। ਆ ਮੋਰ ਪੰਖੀ ਜਿਹਾ ਕਲਰ ਹੈ। ਆ ਤੁਸੀਂ ਕਰੀਮ ਨਾਲ ਪਾ ਸਕਦੇ ਹੋ। ਆ ਫੌਜੀ ਗ੍ਰੀਨ ਜਾਂ ਆਰਮੀ ਮਿਲਟਰੀ ਗ੍ਰੀਨ ਜਿਹਾ ਕਹਿ ਸਕਦੇ ਹੋ ਜੀ। ਆ ਇਹਦੇ ਨਾਲ ਵੀ ਚੱਲ ਜੂ। ਆ ਗਿਆ ਜੀ ਲਾਈਟ ਜਿਹਾ ਕਲਰ। ਐਂਡ ਤੇ ਆ ਗਿਆ ਜੀ ਰਾਇਲ ਬਲੂ ਜੀ ਤਰ੍ਹਾਂ ਕਲਰ ਜਿਹਾ ਜੀ ਆਹ। ਸੋ ਇਹ ਆਪਣਾ ਅੱਜ ਕੱਟ ਪੀਸ ਸੀ ਜੀ। ਇਹ ਕੱਟ ਪੀਸਾਂ ਦੀ ਕੀਮਤ ਰਹਿ ਰਹੀ ਹੈ ਢਾਈ ਸੌ ਰੁਪਈਆ। ਜਿਹਨੇ ਮੰਗਾਉਣੇ ਸਕਰੀਨਸ਼ਾਟ ਲੈ ਕੇ ਭੇਜੋ ਜੀ। ਸੋ ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ।